ਪਿੰਡ ਆਲਮਪੁਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਪਿੰਡ ਆਲਮਪੁਰ ਦੇ ਵਿੱਚ ਆਪਾਂ ਖੜੇ ਆ, ਜਿੱਥੇ ਸਰਬਸੰਮਤੀ ਦੇ ਨਾਲ ਜਿਹੜੀ ਕਿ ਪੰਚਾਇਤ ਬਣੀ ਸੀ। ਇਹਨਾਂ ਨੂੰ ਮਾਨ ਸਾਹਿਬ ਹੋਣਾ ਨੇ ਐਲਾਨ ਕੀਤਾ ਸੀ ਉਦੋਂ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕੀਤੀਆਂ ਜਾਣਗੀਆਂ, ਸੋ ਉਹਨਾਂ ਨੂੰ ਜਿਹੜਾ ਕਿ ਪੰਜ ਲੱਖ ਰੁਪਈਆ ਜਿਹੜਾ ਕਿ ਹਰ ਪੰਚਾਇਤ ਨੂੰ ਦਿੱਤਾ ਜਾਊਗਾ। ਸੋ ਅੱਜ ਮਾਨ ਸਾਹਿਬ ਹੋਣਾ ਨੇ ਪਿੰਡ ਆਲਮਪੁਰ ਦੇ ਵਿੱਚ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੀ, ਸੋ ਉਸ ਨੂੰ ਪੰਜ ਲੱਖ ਰੁਪਈਆ ਦਾ ਜਿਹੜਾ ਕਿ ਅਸੀਂ ਚੈੱਕ ਜਿਹੜਾ ਕਿ ਉਹ ਪੰਚਾਇਤ ਨੂੰ ਅਸੀਂ ਹੈਂਡਓਵਰ ਕਰ ਦਿੱਤਾ। ਸੋ ਮੇਰੇ ਨਾਲ ਬੀਡੀਓ ਸਾਹਿਬ, ਸੈਕਟਰੀ ਸਾਹਿਬਾਨ ਸਾਰੇ ਖੜੇ ਨੇ ਔਰ ਉਹ ਪਹਿਲੀ ਸਰਕਾਰ ਆ ਜਿਹੜੀ ਕਿ ਜੋ ਕਹਿੰਦੇ ਆ ਸੋ ਕਰਦੇ ਆ, ਕਿਉਂਕਿ ਸਰਕਾਰਾਂ ਤੇ ਪਹਿਲਾਂ ਵੀ ਤੁਸੀਂ ਦੇਖੀਆਂ ਹੀ ਆ, ਸਰਬਸੰਮਤੀਆਂ ਉਦੋਂ ਵੀ ਹੁੰਦੀਆਂ ਰਹੀਆਂ, ਐਲਾਨ ਉਦੋਂ ਵੀ ਕਰਦੇ ਰਹੇ, ਲੇਕਿਨ ਮਿਲਦਾ ਕਿਸੇ ਨੂੰ ਕੁਝ ਨਹੀਂ ਸੀ ਹੁੰਦਾ। ਸੋ ਇਹ ਪਹਿਲੀ ਮਾਨ ਸਾਹਿਬ ਦੀ ਸਰਕਾਰ ਹੈ ਜਿਨ੍ਹਾਂ ਨੇ ਪੰਜ ਲੱਖ ਦਾ ਐਲਾਨ ਕੀਤਾ ਔਰ ਮੇਰਾ ਖਿਆਲ ਛੇ ਸੱਤ ਮਹੀਨੇ ਦੇ ਵਿੱਚ ਵਿੱਚ ਹੀ ਜਿਹੜੇ ਕਿ ਚੈੱਕ ਹੈ ਜਿਹੜੇ ਕਿ ਉਹ ਪਿੰਡਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਕਿ ਆਪਣੇ ਵਿਕਾਸ ਦੇ ਕੰਮਾਂ ਵਾਸਤੇ ਤੁਸੀਂ ਜਿੱਥੇ ਮਰਜ਼ੀ ਜਿਹੜੇ ਕਿ ਤੁਸੀਂ ਫੰਡ ਲਾ ਸਕਦੇ ਜੋ। ਸੋ ਮੈਂ ਮਾਨ ਸਾਹਿਬ ਦਾ ਵੀ ਔਰ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸੂਝ-ਬੂਝ ਦੇ ਨਾਲ ਸਭ ਪਿੰਡਾਂ ਦੇ ਵਿੱਚ ਸਰਬਸੰਮਤੀ ਕਰਕੇ ਆਪਣਾ ਸਹਿਮਤੀ ਦੇ ਨਾਲ ਸਰ- ਸਰਦਾਰ ਸੁਖਦੇਵ ਸਿੰਘ ਜੀ ਹੋਣਾ ਨੂੰ ਜਿਹੜਾ ਕਿ ਸਰਪੰਚ ਚੁਣਿਆ ਸੀ, ਸਮੂਹ ਪੰਚਾਇਤ ਖੜੀ ਆ ਨਾਲ ਵੀ। ਮੈਂ ਫਿਰ ਪਿੰਡ ਵਾਸੀਆਂ ਦਾ ਔਰ ਮਾਨ ਸਾਹਿਬ ਹੋਣਾ ਦਾ ਤਹਿ ਦਿਲੋਂ ਧੰਨਵਾਦ।